Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਤਾਂ ਜੀ ਗੱਲਬਾਤ ਕਰੀਏ, ਬੜੀ ਮੰਦਭਾਗੀ ਖਬਰ ਹੈ ਕਿ ਇੱਕ ਫੌਜ ਦੀ ਗੱਡੀ ਖੱਡ ਵਿੱਚ ਡਿੱਗੀ ਹੈ ਤੇ ਉਸ ਨਾਲ ਕਾਫੀ ਨੁਕਸਾਨ ਹੋਇਆ। ਕਿੱਥੇ ਹਾਦਸਾ ਵਾਪਰਿਆ ਜੀ, ਕੀ ਹੋਇਆ?
ਇਹ ਜੀ ਜੰਮੂ ਕਸ਼ਮੀਰ ਦੇ ਵਿੱਚ ਹਾਦਸਾ ਵਾਪਰਿਆ ਜੀ, ਇਹ ਬੜੀ ਦੁਖਦਾਈ ਖਬਰ ਹੈ। 400 ਫੁੱਟ ਡੂੰਘੀ ਖੱਡ ਦੇ ਵਿੱਚ ਗੱਡੀ ਜਾ ਡਿੱਗੀ ਆ। ਇਹਦੇ ਵਿੱਚ 21 ਦੇ ਕਰੀਬ ਫੌਜੀ ਜਿਹੜੇ ਸਵਾਰ ਸੀਗੇ ਤੇ ਇਹ ਵੀ ਉੱਥੇ ਬਰਫ਼ ਪੈਣ ਦੇ ਕਰਕੇ, ਸਨੋ ਹੋਣ ਦੇ ਕਰਕੇ ਸੜਕ ਦੇ ਉੱਤੇ ਸੰਤੁਲਨ ਵਿਗੜਿਆ ਗੱਡੀ ਦਾ, ਜਿਹਦੇ ਕਰਕੇ 400 ਫੁੱਟ ਡੂੰਘੀ ਖੱਡ ਦੇ ਵਿੱਚ ਡਿੱਗ ਪਈ। ਇਹ ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਦੀ ਖਬਰ ਹੈਗੀ ਆ। ਪਤਾ ਲੱਗਾ ਵੀ ਜਿਹੜੇ 10 ਜ਼ਖਮੀ ਜਵਾਨ ਹੈਗੇ ਆ, ਇਹਨਾਂ ਨੂੰ ਏਅਰਲਿਫਟ ਕਰਕੇ ਊਧਮਪੁਰ ਮਿਲਟਰੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਤੇ ਫੌਜ ਦੀ ਇਸ ਗੱਡੀ ਦੇ ਵਿੱਚ 21 ਜਵਾਨ ਸਵਾਰ ਸੀ ਤੇ ਕਹਿੰਦੇ ਵੀ ਇਹ ਬਰਫ਼ ਦੇ ਕਰਕੇ ਇੱਥੇ ਤਿਲਕਣ ਬਹੁਤ ਸੀ ਤੇ ਜਿਹਦੇ ਕਰਕੇ ਬੈਲੈਂਸ ਵਿਗੜ ਗਿਆ ਤੇ ਇਹ ਹਾਦਸਾ ਵਾਪਰ ਗਿਆ ਜੀ।
ਉਧਰ ਪੰਜਾਬ ਦੇ ਕਾਂਗਰਸੀਆਂ ਦੀ ਕਲਾਸ ਲਾਈ ਗਈ ਹੈ ਰਾਹੁਲ ਗਾਂਧੀ ਵੱਲੋਂ, ਕੀ ਗੱਲਬਾਤ ਹੋਈ, ਕੀ ਪਤਾ ਚੱਲਿਆ?
ਦੇਖੋ ਜੀ, ਦਿੱਲੀ ਦੇ ਵਿੱਚ 3 ਘੰਟੇ ਅੱਜ ਪੰਜਾਬ ਦੇ ਕਾਂਗਰਸੀਆਂ ਦੇ ਨਾਲ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ ਤੇ ਹੋਰ ਸੀਨੀਅਰ ਨੇਤਾਵਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਆ। ਮੱਲਿਕਾਰਜੁਨ ਖੜਗੇ ਦੇ ਘਰ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਇਹਦੇ ਵਿੱਚ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਵਿਜੇਂਦਰ ਸਿੰਗਲਾ, ਸੁਖਜਿੰਦਰ ਸਿੰਘ ਰੰਧਾਵਾ, ਭੁਪੇਸ਼ ਬਘੇਲ ਤੇ ਕਈ ਹੋਰ ਨੇਤਾ ਜਿਹੜੇ ਸੀਗੇ। ਉੱਥੇ ਪਤਾ ਲੱਗਾ ਜੀ ਸਾਰਿਆਂ ਦੇ ਵਿਚਾਰ ਲਏ ਗਏ ਆ ਵੀ ਆਪਾਂ ਪਾਰਟੀ ਦੇ ਵਿੱਚ ਏਕਤਾ ਕਿਵੇਂ ਕਰਨੀ ਹੈ ਤੇ ਜੋ ਪਾਰਟੀ ਦੇ ਵਿੱਚ ਇਸ ਵੇਲੇ ਗੜਬੜੀ ਚੱਲਦੀ ਆ ਉਹਨੂੰ ਰੋਕਣਾ ਕਿਵੇਂ ਆ। ਕਹਿੰਦੇ ਆ ਵੀ ਇੱਥੇ ਸਿਖਰਲੀ ਹਾਈ ਕਮਾਨ ਨੇ ਘੁਰਕੀ ਵੀ ਮਾਰੀ ਆ ਵੀ ਭਾਈ ਤੁਸੀਂ ਕਦੇ ਜਾਤ ਪਾਤ ਦੇ ਮਾਮਲੇ ਤੇ ਕਦੇ ਕਿਵੇਂ ਕਦੇ ਕਿਵੇਂ ਤੁਸੀਂ ਟਿੱਪਣੀਆਂ ਕਰਦੇ ਆ। ਜਿਹੜਾ ਵੀ ਨੇਤਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਵੈਸੇ ਕੁੱਲ ਮੀਡੀਆ ਦੇ ਵਿੱਚ ਜਾ ਕੇ ਤੇ ਆਪਦੀ ਪਾਰਟੀ ਦੀ ਗੱਲ ਰੱਖੂਗਾ, ਯਾਨੀ ਕਿ ਪਾਰਟੀ ਦੇ ਦੂਜੇ ਨੇਤਾਵਾਂ ਦੀ ਜਾਂ ਕਮੀਆਂ ਕਮਜ਼ੋਰੀਆਂ ਦੱਸੂਗਾ, ਤੇ ਉਹਦੇ ਉੱਤੇ ਕਹਿੰਦੇ ਜੀ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ। ਜੇਕਰ ਕਿਸੇ ਨੂੰ ਕੋਈ ਵੀ ਗੁੱਸਾ ਗਿਲਾ ਹੈ, ਜੇਕਰ ਕਿਸੇ ਦੇ ਮਨ ਦੇ ਵਿੱਚ ਕੋਈ ਵੀ ਗੱਲ ਹੈ, ਵਿਚਾਰ ਹੈ, ਉਹ ਪਾਰਟੀ ਦੇ ਮੰਚ ਦੇ ਉੱਤੇ ਰੱਖ ਸਕਦਾ, ਉਹ ਮੀਡੀਆ ਦੇ ਵਿੱਚ ਜਾ ਕੇ ਨਹੀਂ ਰੱਖ ਸਕਦਾ। ਇਹ ਗੱਲ ਅੱਜ ਦੋ ਟੁੱਕ ਕਹਿ ਦਿੱਤੀ ਗਈ ਹੈ। ਸੋ ਅੱਜ ਉਸ ਤੋਂ ਬਾਅਦ ਕਾਂਗਰਸੀ ਆ ਜਿਹੜੇ, ਉਹਨਾਂ ਨੇ ਕਿਹਾ ਜੀ ਕਿ ਹੁਣ ਅਸੀਂ ਗੱਲ ਨਹੀਂ ਕਰਾਂਗੇ, ਹੁਣ ਸਾਡੀ ਹਾਈ ਕਮਾਂਡ ਕਰੂਗੀ ਤੇ ਕੱਲ੍ਹ ਤੋਂ ਬਾਅਦ ਉਹ ਉੱਤਰ ਦੇਣੇ ਸ਼ੁਰੂ ਕਰਨਗੇ ਪੱਤਰਕਾਰਾਂ ਨੂੰ। ਪਰ ਅੱਜ ਬਾਹਰ ਆ ਕੇ ਇਸ ਮੀਟਿੰਗ ਦੇ ਵਿੱਚ ਕੋਈ ਬਹੁਤੀ ਗੱਲ ਨਹੀਂ ਕੀਤੀ ਪੱਤਰਕਾਰਾਂ ਦੇ ਨਾਲ ਉਹਨਾਂ ਨੇ, ਪਰ ਇਹ ਗੱਲ ਜ਼ਰੂਰ ਕਹੀ ਵੀ ਮੀਟਿੰਗ ਬੜੇ ਖੁਸ਼ਨੁਮਾ ਮਾਹੌਲ ਦੇ ਵਿੱਚ ਹੋਈ ਆ, ਚੰਗੇ ਮਾਹੌਲ ਦੇ ਵਿੱਚ ਹੋਈ ਆ। ਰਾਹੁਲ ਗਾਂਧੀ ਨੇ ਗੱਲ ਕਹੀ ਆ ਵੀ ਘਰ ਦੀ ਗੱਲ ਨੂੰ ਤੁਸੀਂ ਬਾਹਰ ਡੌਂਡੀ ਨਹੀਂ ਪਿੱਟਣੀ ਜੀ।
ਜੀ, ਇੱਕ ਹੁਸ਼ਿਆਰਪੁਰ ਦੇ ਸਕੂਲ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ, ਸਕੂਲਾਂ ਨੂੰ ਕਾਫੀ ਦੇਰ ਪਹਿਲਾਂ ਵੀ ਆ ਰਹੀ ਹੈ, ਪਰ ਖਾਸ ਤੌਰ ਦੇ ਉੱਤੇ ਇਹ ਸਿਲਸਿਲਾ ਕੀ ਹੈਗਾ ਜੀ? ਇਹ ਕੁਝ ਪਤਾ ਲੱਗਾ ਹੈ ਕਿਸ ਨੇ ਭੇਜੀ ਇਹ ਧਮਕੀ ਤੇ ਕੀ ਕਹਿ ਰਹੇ ਨੇ ਉਹ?
ਹਰਪ੍ਰੀਤ ਜੀ, ਅਸਲ ਦੇ ਵਿੱਚ ਗੱਲ ਇਹ ਹੈ ਕਿ ਕਦੇ ਅੰਮ੍ਰਿਤਸਰ, ਕਦੇ ਜਲੰਧਰ, ਕਦੇ ਪਟਿਆਲਾ, ਕਦੇ ਕਿਤੇ ਕਦੇ ਕਿਤੇ ਸਕੂਲਾਂ ਨੂੰ ਧਮਕੀਆਂ ਇਵੇਂ ਆ ਰਹੀਆਂ। ਧਮਕੀਆਂ ਦੇਣ ਵਾਲੇ ਬੰਦਿਆਂ ਦਾ ਹਜੇ ਤੱਕ ਪਤਾ ਕੁਝ ਨਹੀਂ ਲੱਗਾ ਵੀ ਉਹ ਕੌਣ ਆ, ਕਿੱਥੋਂ ਆ, ਕਿਉਂ ਇਹ ਈਮੇਲਾਂ ਕਰਦੇ ਆ। ਅੱਜ ਟਾਂਡਾ ਉੜਮੁੜ ਖੇਤਰ ਦੇ ਵਿੱਚ ਕਈ ਪ੍ਰਾਈਵੇਟ ਸਕੂਲਾਂ ਨੂੰ ਇਹ ਧਮਕੀ ਭਰੀਆਂ ਈਮੇਲਾਂ ਆਈਆਂ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਭਾਈ ਤੁਹਾਡੇ ਸਕੂਲਾਂ ਨੂੰ ਅਸੀਂ ਬੰਬ ਨਾਲ ਉਡਾ ਦੇਣਾ। ਕੁਦਰਤੀ ਗੱਲ ਆ ਵੀ ਜਦੋਂ ਇਹੋ ਜਿਹੀ ਈਮੇਲ ਆਊਗੀ ਤਾਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈਂਦੀ ਆ, ਸਕੂਲ ਮੈਨੇਜਮੈਂਟ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਪਰ ਪਤਾ ਹਾਲੇ ਵੀ ਨਹੀਂ ਕਿ ਇਹ ਸ਼ਰਾਰਤੀ ਬੰਦੇ ਕੌਣ ਆ ਤੇ ਇਹਨਾਂ ਦਾ ਮਕਸਦ ਕੀ ਆ। ਕਦੇ ਪੰਜਾਬ ਦੇ ਵਿੱਚ ਆਉਂਦੀ ਖਬਰ ਜੀ ਅਦਾਲਤ ਉਡਾ ਦੇਣੀ ਆ, ਕਦੇ ਖਬਰ ਆਉਂਦੀ ਜੀ ਡੀਸੀ ਦਫ਼ਤਰ ਉਡਾ ਦੇਣਾ, ਕਦੇ ਖਬਰ ਆਉਂਦੀ ਜੀ ਅਸੀਂ ਫਲਾਣੇ ਰੇਲਵੇ ਸਟੇਸ਼ਨ ਉਡਾ ਦੇਣਾ, ਕਦੇ ਦਰਬਾਰ ਸਾਹਿਬ ਦੇ ਬਾਰੇ ਖਬਰ ਆ ਜਾਂਦੀ ਆ, ਕਦੇ ਕਿਸੇ ਚੀਜ਼ ਬਾਰੇ, ਕਦੇ ਕਿਸੇ ਚੀਜ਼ ਬਾਰੇ। ਤੇ ਹਾਲੇ ਤੱਕ ਗੱਲ ਤਣ ਪੱਤਣ ਲੱਗੀ ਨਹੀਂ ਕਿ ਭਾਈ ਇਹ ਸਾਰਾ ਕੁਝ ਕਰਦਾ ਤੇ ਕਰਾਉਂਦਾ ਕੌਣ ਹੈ ਜੀ।
ਜੀ, ਚੰਡੀਗੜ੍ਹ ਮੇਅਰ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਜੋ ਹੈ ਖਤਮ ਹੋ ਗਿਆ ਜੀ, ਕੀ ਗੱਲਬਾਤ ਹੋਈ ਜੀ?
ਦੇਖੋ, ਅਸਲ ਦੇ ਵਿੱਚ ਨਾ ਚੰਡੀਗੜ੍ਹ ਦੇ ਵਿੱਚ ਮੇਅਰ ਆ, ਉਹਦੀ ਚੋਣ ਹੁੰਦੀ 1 ਸਾਲ ਦੇ ਲਈ, ਪਰ ਕੌਂਸਲਰ ਦੀ ਚੋਣ ਹੁੰਦੀ 5 ਸਾਲ ਦੇ ਲਈ।
ਹੂੰ ਹੂੰ
ਹਰ ਸਾਲ ਕੌਂਸਲਰ ਆ ਜਿਹੜੇ ਉਹ ਮੇਅਰ ਨੂੰ ਚੁਣਦੇ ਆ, ਤੇ ਇਸ ਵੇਲੇ ਜਿਹੜਾ ਕਿਸੇ ਦੇ ਕੋਲੇ ਵੀ ਬਹੁਮਤ ਹੈ ਨਹੀਂਗਾ ਵੀ ਕੌਂਸਲਰ ਪੂਰੇ ਇੰਨੇ ਹੋਣ ਵੀ ਆਪਦੀ ਮਰਜ਼ੀ ਦਾ ਮੇਅਰ ਪਾਰਟੀ ਚੁਣ ਸਕੇ, ਇਦਾਂ ਦੀ ਗੱਲ ਹੈ ਨਹੀਂ। ਪਿਛਲੀ ਵਾਰੀ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਮਿਲ ਕੇ ਚੋਣ ਲੜੀ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੋ ਅਹੁਦੇ ਕਾਂਗਰਸ ਦੇ ਕੋਲੇ ਆ ਗਏ, ਪਰ ਮੇਅਰ ਆ ਜਿਹੜੀ ਉਹ ਬਣੀ ਸੀ ਬੀਜੇਪੀ ਦੀ। ਹੁਣ ਚੋਣ ਫਿਰ 29 ਤਰੀਕ ਨੂੰ ਆ, ਪਰ ਅੱਜ ਇੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਏਕਤਾ ਨਹੀਂ ਹੋਈ। ਕਾਂਗਰਸ ਨੇ ਆਪਦੇ, ਬੀਜੇਪੀ ਨੇ ਆਪਦੇ, ਆਮ ਆਦਮੀ ਪਾਰਟੀ ਨੇ ਆਪਦੇ ਵੱਖੋ ਵੱਖਰੇ ਅਹੁਦਿਆਂ ਦੇ ਉੱਤੇ ਉਮੀਦਵਾਰ ਖੜੇ ਕਰਤੇ ਆ। Mayor, deputy mayor, senior deputy mayor ਵਾਸਤੇ ਆਪੋ ਆਪਣੇ ਉਮੀਦਵਾਰ ਖੜੇ ਕੀਤੇ ਆ ਤੇ ਸਾਰਿਆਂ ਨੇ ਅੱਜ ਆਪਦੇ ਨਾਮਜ਼ਦਗੀ ਕਾਗਜ਼ ਦਾਖਲ ਕਰਤੇ ਆ। ਆਮ ਆਦਮੀ ਪਾਰਟੀ ਦੇ ਵਿੱਚ ਇੱਥੇ ਬਗਾਵਤ ਵੀ ਹੋਈ ਆ। ਇੱਥੇ ਕੌਂਸਲਰ ਹੈਗੇ ਜੀ ਚੰਡੀਗੜ੍ਹ ਦੇ ਵਿੱਚ ਰਾਮਚੰਦਰ ਯਾਦਵ ਆਮ ਆਦਮੀ ਪਾਰਟੀ ਦੇ, ਇਹਨਾਂ ਨੇ ਡਿਪਟੀ ਮੇਅਰ ਅਹੁਦੇ ਵਾਸਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਾਗਜ਼ ਦਾਖਲ ਕਰਤੇ ਆ। ਇਹਨਾਂ ਨੇ ਕਿਹਾ ਵੀ ਪਿਛਲੀ ਵਾਰ 3 ਕੌਂਸਲਰਾਂ ਨੇ ਕ੍ਰਾਸ VOTING ਕੀਤੀ ਸੀ, ਪਾਰਟੀ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ। ਹੁਣ ਹਰ ਕੌਂਸਲਰ ਨੂੰ ਚੋਰ ਦੀ ਅੱਖ ਨਾਲ ਵੇਖਿਆ ਜਾ ਰਿਹਾ। ਉਹ ਕਹਿੰਦੇ ਜੀ ਮੈਂ ਤਾਂ ਆਪਦੀ ਵੱਖਰੀ ਚੋਣ ਲੜੂੰਗਾ ਜੀ।
ਹੂੰ ਹੂੰ Swarn Tehna ਜੀ, 42 ਸਾਲਾਂ ਤੋਂ ਸਿੱਖ ਮੰਗ ਕਰ ਰਹੇ ਸਨ ਕਿ ਸੱਜਣ ਕੁਮਾਰ ਜੋ ਹੈ ਉਸ ਦੇ ਖਿਲਾਫ ਕਾਰਵਾਈ ਹੋਏ, ਪਰ ਹੁਣ ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ ਹੈ। ਕੀ ਗੱਲਬਾਤ ਹੋਈ ਹੈ ਜੀ, ਕਿ ਕਿਉਂ ਬਰੀ ਕੀਤਾ ਗਿਆ, ਕੀ ਕਿਹਾ ਗਿਆ?
ਦੇਖੋ ਜੀ, ਇਹ ਬਰੀ ਦਾ ਮਤਲਬ ਹਰਪ੍ਰੀਤ ਜੀ ਇਹ ਨਹੀਂ ਕਿ ਉਹਨੇ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ ਜਾਂ ਉਹਦੇ ਸਾਰੇ ਜਿਹੜੇ ਉਹਦੇ ਤੇ ਕੇਸ ਚੱਲਦੇ ਸੀ ਉਹ ਖਤਮ ਹੋ ਗਏ, ਇਹ ਗੱਲ ਨਹੀਂ ਆ।
ਓਕੇ।
ਇਹ ਜਨਕਪੁਰੀ ਤੇ ਇੱਕ ਹੋਰ ਖੇਤਰ ਦੀ ਗੱਲ ਆ ਜਿੱਥੇ ਕਿ ਸਿੱਖਾਂ ਦਾ ਕਤਲ ਹੋਇਆ ਸੀ ਤੇ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਅੱਜ।
ਦਿੱਲੀ ਦੀ ਰਾਊਜ਼ ਐਵੀਨਿਊ ਕੋਰਟ ਦੇ ਵਿੱਚ, ਤੇ ਅਦਾਲਤ ਨੇ ਗੱਲ ਕਹੀ ਹੈ ਕਿ ਸਬੂਤਾਂ ਦੀ ਘਾਟ ਹੋਣ ਦੇ ਕਰਕੇ ਇਹਨਾਂ ਕੇਸਾਂ ਦੇ ਵਿੱਚ ਅਸੀਂ ਸੱਜਣ ਕੁਮਾਰ ਨੂੰ ਬਰੀ ਕਰਦੇ ਹਾਂ।
ਹੂੰ ਹੂੰ
ਪਰ ਇਹਦਾ ਮਤਲਬ ਇਹ ਨਹੀਂ ਕਿ ਬਾਹਰ ਆ ਜਾਊਗਾ। ਇਸ ਵੇਲੇ ਉਹ ਇਹਨਾਂ ਕੇਸਾਂ ਦੇ ਵਿੱਚ, ਹੋਰ ਕੇਸਾਂ ਦੇ ਮਾਮਲੇ ਵਿੱਚ ਉਮਰ ਕੈਦ ਕੱਟ ਰਿਹਾ, ਉਹ ਜੇਲ੍ਹ ਦੇ ਵਿੱਚ ਹੀ ਰਹੂਗਾ। ਇਹ ਜਿਹੜੇ ਵੱਖ-ਵੱਖ ਦੋਸ਼ਾਂ ਦੇ ਕਰਕੇ ਜੋ ਉਹਨੂੰ ਸਜ਼ਾ ਹੋਈ ਆ, ਉਹ ਤੇ ਵੱਖਰੇ ਕੇਸ ਹੈਗੇ।
ਓਕੇ। ਤੇ ਟਹਿਣਾ ਜੀ, ਪੰਜਾਬ ਵਿੱਚ ਸਿਹਤ ਬੀਮਾ ਯੋਜਨਾ ਮੁਹਿੰਮ ਜਿਹੜੀ ਇਹ ਸ਼ੁਰੂ ਹੋ ਗਈ ਏ, ਇਸ ਨਾਲ ਕੀ ਬੈਨੀਫਿਟ ਹੋਏਗਾ?
ਦੇਖੋ ਜੀ, ਜੇ ਤਾਂ ਸਰਕਾਰ ਨੂੰ ਪੁੱਛਦੇ ਆ ਤਾਂ ਉਹ ਇਹ ਗੱਲ ਕਹਿੰਦੇ ਆ ਵੀ ਅਸੀਂ ਬੱਲੇ ਬੱਲੇ ਕਰਵਾਤੀ ਆ, ਬਹੁਤ ਵਧੀਆ ਅਸੀਂ ਇਹ ਯੋਜਨਾ ਲੈ ਕੇ ਆਏ ਆ, ਇਸ ਯੋਜਨਾ ਦੇ ਦੂਰਰਸੀ ਨਤੀਜੇ ਬਹੁਤ ਚੰਗੇ ਹੋਣਗੇ, ਜਿਵੇਂ ਕਿ ਸਰਕਾਰ ਕਹਿ ਰਹੀ ਹੈ, ਸ਼ਾਇਦ ਇਵੇਂ ਹੋਵੇ, ਸ਼ਾਇਦ ਨਾ ਹੋਵੇ। ਪਰ ਅਗਲੀ ਗੱਲ ਇਹ ਮਹੱਤਵਪੂਰਨ ਵੀ ਅੱਜ ਮੋਹਾਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਕੇਜਰੀਵਾਲ ਵੱਲੋਂ, ਮਨੀਸ਼ ਸਿਸੋਦੀਆ ਦੇ ਵੱਲੋਂ, ਸਤੇਂਦਰ ਜੈਨ ਦੇ ਵੱਲੋਂ ਤੇ ਹੋਰਨਾਂ ਦੇ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਹਦੇ ਤਹਿਤ ਹਰ ਪਰਿਵਾਰ ਦਾ 10 ਲੱਖ ਰੁਪਏ ਤੱਕ ਦਾ ਇਲਾਜ ਪ੍ਰਤੀ ਸਾਲ ਆ ਜਿਹੜਾ ਉਹ ਮੁਫਤ ਦੇ ਵਿੱਚ ਹੋਇਆ ਕਰੂਗਾ। ਕੈਸ਼ਲੈਸ ਸਿਹਤ ਬੀਮਾ ਯੋਜਨਾ ਇਹ। ਇਹਦੇ ਹੁਣ ਸਰਕਾਰ ਦਾ ਦਾਅਵਾ ਇਹ ਹੈ ਜੀ ਕਿ ਇਹਦੇ ਨਾਲ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਸਾਰਿਆਂ ਦੇ ਵਿੱਚ ਤੁਹਾਨੂੰ ਇਲਾਜ ਦੇ ਲਈ ਪੈਸੇ ਨਹੀਂ ਖਰਚਣੇ ਪੈਣਗੇ। ਜੇ ਇਵੇਂ ਹੀ ਹੋਵੇ, ਸੱਚੀ ਮੁੱਚੀ ਇਵੇਂ ਹੋਵੇ ਤਾਂ ਬਹੁਤ ਵਧੀਆ ਗੱਲ ਆ, ਪਰ ਸਮਾਂ ਪਾ ਕੇ ਪਤਾ ਲੱਗੂਗਾ ਵੀ ਭਾਈ ਵਿਚਲੀ ਗੱਲ ਕੀ ਹੈ ਜੀ।
ਜੀ, ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਪੰਥਕ ਧਿਰਾਂ ਨੂੰ ਕੀ ਸਲਾਹ ਦਿੱਤੀ ਹੈ?
ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਅਜੇ ਗੱਲ ਕਹੀ ਆ ਕਿ ਜਿਹੜੀਆਂ ਪੰਜਾਬ ਦੀਆਂ ਪੰਥਕ ਧਿਰਾਂ ਉਹਨਾਂ ਨੂੰ ਇੱਕ ਹੋਣ ਦੀ ਲੋੜ ਆ, ਜਿਨ੍ਹਾਂ ਦੀ ਸੋਚ ਇੱਕ ਆ, ਜਿਨ੍ਹਾਂ ਦਾ ਪੰਜਾਬ ਦੇ ਪ੍ਰਤੀ ਏਜੰਡਾ ਇੱਕ ਆ, ਉਹਨਾਂ ਨੂੰ ਇਸ ਵੇਲੇ ਇੱਕ ਹੋਣਾ ਚਾਹੀਦਾ। ਨਾਲ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਇਹ ਚਰਚਾ ਉੱਠੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਬਾਦਲ ਦੇ ਨਾਲ ਗੱਠਜੋੜ ਕਰ ਰਹੀ ਹੈ, ਇਹ ਗੱਲ ਬਿਲਕੁਲ ਝੂਠੀ ਆ।
ਹੂੰ ਹੂੰ
ਇਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਪੰਥ ਦੇ ਬਾਰੇ ਸੋਚਦੇ ਆ, ਸੁਹਿਰਦਤਾ ਨਾਲ ਸੋਚਦੇ ਆ, ਜਿਹੜੇ ਵਿਵਾਦਗ੍ਰਸਤ ਨਹੀਂ ਹੈਗੇ, ਉਹਨਾਂ ਦੇ ਨਾਲ ਅਸੀਂ ਹਮਖਿਆਲ ਹੋਣ ਨੂੰ ਤਿਆਰ ਆ, ਪਰ ਇਹ ਨਹੀਂ ਵੀ ਕਿਸੇ ਦੇ ਨਾਲ ਵੀ ਗੱਠਜੋੜ ਕਰ ਲਾਂਗੇ। ਉਹ ਕਹਿੰਦੇ ਜੀ ਕਿ ਪਰ ਇਸ ਵੇਲੇ ਸਮੇਂ ਦੀ ਲੋੜ ਇਹ ਆ ਵੀ ਪੰਥਕ ਏਕਤਾ ਵਾਲੀਆਂ ਸਾਰੀਆਂ ਧਿਰਾਂ ਇਕੱਠੀਆਂ ਹੋਣ ਜੀ।
ਜੀ, ਤੇ Swarn Tehna ਜੀ, ਇੱਕ ਬੱਸ ਸਵਾਰੀਆਂ ਨਾਲ ਭਰੀ ਹੋਈ ਪਲਟ ਗਈ ਏ, ਕਿੱਥੇ ਹਾਦਸਾ ਵਾਪਰਿਆ ਹੈ?
ਇਹ ਜੀ ਮਹਿਲ ਕਲਾਂ ਦੇ ਵੱਲ ਵਾਪਰਿਆ ਹਾਦਸਾ। ਇੱਥੇ ਇੱਕ ਬੱਸ ਆ ਜਿਹੜੀ ਧੁੰਦ ਦੇ ਕਰਕੇ ਤੇ ਓਵਰਟੇਕ ਦੇ ਚੱਕਰ ਦੇ ਵਿੱਚ ਪਲਟੀ ਆ। ਇਹਦੇ ਵਿੱਚ ਕਾਲਜ ਦੀਆਂ ਕੁੜੀਆਂ ਸੀ, ਕੁਝ ਕੁ ਨਰਸਿੰਗ ਕਰਨ ਵਾਲੀਆਂ ਵੀ ਸੀ, ਮੈਡੀਕਲ ਦੀਆਂ ਕੁੜੀਆਂ ਸੀਗੀਆਂ, ਤੇ ਉਹਨਾਂ ਦੇ ਵਿੱਚੋਂ ਦੋਵਾਂ ਦੇ ਵਿੱਚ ਕਹਿੰਦੇ ਵੀ ਕਾਫੀ ਸੱਟ ਲੱਗੀ ਆ, ਪਰ ਹਾਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇੱਥੇ ਬੱਸ ਦਾ, ਇੱਥੇ ਸਵਾਰੀਆਂ ਦਾ ਸਰੀਰਕ ਤੌਰ ਦੇ ਉੱਤੇ ਸੱਟ ਫੇਟ ਦੇ ਕਰਕੇ ਨੁਕਸਾਨ ਹੋਇਆ। ਜਿਹੜੀਆਂ ਸਵਾਰੀਆਂ ਗੰਭੀਰ ਆ ਦੋ, ਇਹਨਾਂ ਨੂੰ ਬਰਨਾਲੇ ਰੈਫਰ ਕੀਤਾ ਗਿਆ। ਉਹਦਾ ਜਿਹੜਾ ਇਹ ਹਾਦਸਾ ਇਹ ਧੁੰਦ ਦੇ ਕਰਕੇ ਤੇ ਓਵਰਟੇਕ ਦੇ ਚੱਕਰ ਦੇ ਵਿੱਚ ਵਾਪਰਿਆ
ਜੀ। ਤੇ ਮਨੁੱਖੀ ਅਧਿਕਾਰ ਕਮਿਸ਼ਨ ਨੇ ਡੀਐਮਸੀ ਨੂੰ ਕਿਉਂ ਜੋ ਹੈ ਨੋਟਿਸ ਜਾਰੀ ਕੀਤਾ ਹੈਗਾ?
ਇਹਦੇ ਪਿੱਛੇ ਕਾਰਨ ਇਹ ਜੀ ਕਿ ਦੇਖੋ, ਪੰਜਾਬ ਦੇ ਹਸਪਤਾਲਾਂ ਦੇ ਇੱਕ ਹਿੱਸੇ ਦੇ ਉੱਤੇ, ਪ੍ਰਾਈਵੇਟ ਹਸਪਤਾਲਾਂ ਦੇ ਉੱਤੇ ਦੋਸ਼ ਲੱਗਦੇ ਆ ਵੀ ਇਹ ਕਈ ਵਾਰੀ ਲਾਸ਼ ਵੀ ਨਹੀਂ ਦਿੰਦੇ। ਜਿੰਨੀ ਦੇਰ ਤੱਕ ਆਪਾਂ ਪੈਸਿਆਂ ਦਾ ਪੂਰਾ ਭੁਗਤਾਨ ਨਹੀਂ ਕਰਦੇ, ਇਹ ਕਹਿੰਦੇ ਲਾਸ਼ ਵੀ ਨਹੀਂ ਦੇਣੀ। ਪਿਛਲੇ ਦਿਨੀ ਡੀਐਮਸੀ ਦਇਆਨੰਦ ਮੈਡੀਕਲ ਕਾਲਜ ਦੇ ਵਿੱਚੋਂ ਇਹੋ ਜਿਹੀ ਖਬਰ ਆਈ ਸੀਗੀ। ਉੱਥੇ ਇੱਕ ਮਰੀਜ਼ ਦੀ ਮੌਤ ਹੋ ਗਈ ਸੀ, ਹਾਲਾਂਕਿ ਉਹਦਾ ਆਪਣੀ 15-16 ਲੱਖ ਰੁਪਏ ਦਾ ਪੈਕੇਜ ਕੀਤਾ ਸੀਗਾ ਹਸਪਤਾਲ ਨੇ। ਉਹ ਕਹਿੰਦੇ ਜੀ ਇਹ ਪੈਕੇਜ ਹੈ ਜੀ ਲਿਵਰ ਟ੍ਰਾਂਸਪਲਾਂਟ ਕਰਨਾ, 11 ਲੱਖ ਰੁਪਏ ਟੱਬਰ ਦੇ ਚੁੱਕਿਆ ਸੀ, ਪਰ 21 ਲੱਖ ਤੇ ਕੁਝ ਹਜ਼ਾਰ ਦਾ ਬਿੱਲ ਬਣਾਤਾ।
ਹੂੰ ਹੂੰ
ਉਹ ਕਹਿੰਦੇ ਜੀ ਜਦੋਂ ਬੰਦੇ ਦੀ ਇਲਾਜ ਦੌਰਾਨ ਮੌਤ ਹੋ ਗਈ ਆਪਰੇਸ਼ਨ ਤੋਂ ਬਾਅਦ, ਇਹ ਹਸਪਤਾਲ ਕਹਿੰਦਾ ਵੀ ਡੈੱਡ ਬੋਡੀ ਤਾਂ ਦੇਵਾਂਗੇ, ਪਹਿਲਾਂ ਪੂਰਾ ਬਿੱਲ ਕਲੀਅਰ ਕਰੋ। ਉਹ ਕਹਿੰਦੇ ਵੀ ਸਾਡੇ ਕੋਲੇ ਪੈਸੇ ਹੈ ਨਹੀਂ, ਸਾਡਾ ਤਾਂ ਮਰੀਜ਼ ਵੀ ਹੈ ਨਹੀਂ। ਉਸ ਤੋਂ ਬਾਅਦ ਮਨੁੱਖੀ ਅਧਿਕਾਰ ਕਮਿਸ਼ਨ ਦੇ ਫੋਨ ਆਏ ਤੇ ਚਲੋ ਜੀ ਉਹਨਾਂ ਨੇ ਬੋਡੀ ਦੇਤੀ, ਪਰ ਹੁਣ ਜਿਹੜਾ ਮ੍ਰਿਤਕ ਆ ਉਹਦੇ ਭਰਾ ਨੂੰ ਖਣੀ 5 ਲੱਖ ਤੇ ਕੁਝ ਹਜ਼ਾਰ ਦਾ ਬਿੱਲ ਭੇਜਤਾ। ਹੁਣ ਉਹ ਗਏ ਜੀ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਜਤਿੰਦਰ ਸਿੰਘ ਸ਼ੰਟੀ ਦੇ ਕੋਲ। ਉਹਨਾਂ ਨੇ ਪਤਾ ਲੱਗਾ ਜੀ ਹੁਣ ਡੀਐਮਸੀ ਨੂੰ ਨੋਟਿਸ ਜਾਰੀ ਕੀਤਾ ਵੀ ਅਗਲੀ ਤਰੀਕ ਤੇ ਆ ਕੇ ਉਹ ਉਹਦਾ ਉੱਤਰ ਪੇਸ਼ ਕਰਨ। ਨਿਯਮਾਂ ਦੇ ਮੁਤਾਬਕ ਗੱਲ ਇਹ ਆ ਵੀ ਜੇਕਰ ਕਿਸੇ ਦੀ ਵੀ ਇਲਾਜ ਦੌਰਾਨ ਹਸਪਤਾਲ 'ਚ ਮੌਤ ਹੋ ਜਾਂਦੀ ਆ ਤੇ ਭਾਵੇਂ 5000 ਦਾ ਬਿੱਲ ਖੜਾ ਤੇ ਭਾਵੇਂ 5 ਲੱਖ ਦਾ ਖੜਾ, ਜੇਕਰ ਪਰਿਵਾਰ ਦੇਣ ਦੇ ਸਮਰੱਥ ਨਹੀਂ ਆ ਤਾਂ ਹਸਪਤਾਲ ਇਹ ਨਹੀਂ ਕਿ ਜਿਹੜੀ ਡੈੱਡ ਬੋਡੀ ਆ ਉਹਨੂੰ ਬੰਦੀ ਬਣਾ ਕੇ ਰੱਖ ਲੂਗਾ, ਬੋਡੀ ਦੇਣੀ ਹੀ ਪੈਣੀ ਆ।
ਹੂੰ ਹੂੰ
ਤੇ ਇਸ ਮਸਲੇ ਦੇ ਉੱਤੇ ਹੁਣ ਉੱਤਰ ਲਿਆ ਜਾਊਗਾ ਜੀ ਡੀਐਮਸੀ ਦੇ ਕੋਲੋਂ।
ਜੀ, ਤੇ ਪੰਜਾਬ ਵਿੱਚ ਹੀ ਅਪਰੇਸ਼ਨ ਪ੍ਰਹਾਰ ਜਿਹੜਾ ਸ਼ੁਰੂ ਕੀਤਾ ਗਿਆ ਹੈ, ਕੀ ਇਹ ਕਾਮਯਾਬ ਹੋ ਰਿਹਾ ਹੈ?
ਦੇਖੋ, ਪੁਲਿਸ ਦੇ ਵੱਲੋਂ ਤਾਂ ਇਹ ਗੱਲ ਕਹੀ ਗਈ ਵੀ ਅਸੀਂ ਕਮਾਲਾਂ ਕਰਤੀਆਂ ਤੇ ਬਾਕੀ ਲੋਕਾਂ ਦੀ ਰਾਏ ਆਪੋ ਆਪਣੀ ਹੈ, ਉਹਦੇ ਤੇ ਆਪਾਂ ਟਿੱਪਣੀ ਨਹੀਂ ਕਰਦੇ। ਪੁਲਿਸ ਦਾ ਇਹ ਕਹਿਣਾ ਜੀ ਕਿ ਅਸੀਂ 72 ਘੰਟੇ ਦੇ ਵਿੱਚ ਅਪਰੇਸ਼ਨ ਪ੍ਰਹਾਰ ਦੇ ਵਿੱਚ ਗੌਰਵ ਯਾਦਵ ਸਾਹਿਬ ਨੇ ਕਿਹਾ 4871 ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ, 3256 ਗ੍ਰਿਫਤਾਰ ਕੀਤੇ ਆ, 80 ਭਗੌੜੇ ਅਪਰਾਧੀ ਫੜੇ ਆ, 25 ਇਹਤਿਆਤੀ ਗ੍ਰਿਫਤਾਰੀਆਂ ਕੀਤੀਆਂ।
ਹੂੰ ਹੂੰ
ਡੀਜੀਪੀ ਗੌਰਵ ਯਾਦਵ ਸਾਹਿਬ ਦੇ ਕਹਿਣ ਮੁਤਾਬਕ ਆਪਰੇਸ਼ਨ ਦੌਰਾਨ 69 ਹਥਿਆਰ, 6.5 ਕਿਲੋ ਹੈਰੋਇਨ, 10.5 ਕਿਲੋ ਅਫੀਮ, 5092 ਨਸ਼ੀਲੀਆਂ ਗੋਲੀਆਂ, 72 ਕਿਲੋ ਭੁੱਕੀ ਤੇ 2,79,000 ਰੁਪਈਆ ਜਿਹੜਾ ਉਹ ਅਸੀਂ 2,69,000 ਰੁਪਈਆ ਅਸੀਂ ਡਰੱਗ ਮਨੀ ਬਰਾਮਦ ਕੀਤੀ ਆ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਜੇ ਅਰਪਿਤ ਸ਼ੁਕਲਾ ਹੋਰਾਂ ਨੇ ਕਿਹਾ, ਜਿਹੜੇ ਕਿ ਸਪੈਸ਼ਲ ਡੀਜੀਪੀ ਕਾਨੂੰਨ ਵਿਵਸਥਾ, ਉਹਨਾਂ ਨੇ ਕਿਹਾ ਜੀ ਕਿ ਇਸ ਮੁਹਿੰਮ ਨੂੰ ਉਮੀਦ ਤੋਂ ਵੱਧ ਹੁੰਗਾਰਾ ਮਿਲਿਆ।
ਹੂੰ ਹੂੰ
ਇਹ ਗੈਂਗਸਟਰਾਂ ਦੀ ਮਦਦ ਕਰਨ ਵਾਲੇ ਲੋਕਾਂ ਦੇ ਵਿੱਤੀ ਤੇ ਹੋਰ ਜਿਹੜੇ ਸੰਚਾਰ ਨੈਟਵਰਕ ਦੇ ਉੱਤੇ ਸਿੱਧੀ ਕਾਰਵਾਈ ਸੀਗੀ ਤੇ ਅਸੀਂ ਭਵਿੱਖ ਦੇ ਵਿੱਚ ਵੀ ਕਾਰਵਾਈਆਂ ਪਾਵਾਂਗੇ।
ਜੀ, ਤੇ ਫਾਈਨਲੀ ਜੀ ਮੌਸਮ ਦਾ ਕੀ ਹਾਲ ਹੈ ਪੰਜਾਬ 'ਚ?
ਬਾਈ ਜੀ, ਪੰਜਾਬ ਦੇ ਵਿੱਚ ਅੱਜ ਦਿਨ ਦੇ ਵੇਲੇ ਬੜੀ ਸੋਹਣੀ ਧੁੱਪ ਨਿਕਲੀ ਆ, ਬੜੀ ਹੀ ਸੋਹਣੀ, ਬੜੀ ਕਰੜੀ, ਬੜੀ ਤਿੱਖੀ ਤੇ ਕਪਾਹ ਦੇ ਫੁੱਟ ਵਾਂਗ ਖਿੜੀ ਵੀ। ਇਸ ਵੇਲੇ ਪੰਜਾਬ ਦੇ ਵਿੱਚ ਬੱਦਲਵਾਈ ਆ।
ਆਉਂਦੇ 24 ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ। ਸ਼ਾਇਦ ਆਪਾਂ ਕੱਲ ਨੂੰ ਇਸ ਵੇਲੇ ਖਬਰਾਂ ਦੇ ਵਿੱਚ ਇਹ ਗੱਲ ਸਾਂਝੀ ਕਰ ਸਕੀਏ ਕਿ ਭਾਈ ਮੀਂਹ ਕਿੱਥੇ ਕਿੱਥੇ ਪਿਆ। ਆਹ 7 ਵਜੇ ਮੇਰੇ ਇੱਕ ਦੋਸਤ ਦਾ ਫੋਨ ਆਇਆ, ਪਿੰਡ ਹੈਗਾ ਜੀ ਉਹਨਾਂ ਦਾ ਤਲਵੰਡੀ ਭਾਈ ਦੇ ਕੋਲੇ ਕੋਰੇ ਵਾਲਾ। ਉਹ ਮੈਨੂੰ ਕਹਿੰਦੇ ਬਾਈ ਜੀ ਸਾਡੇ ਇੱਥੇ ਜਾਗੋ ਸੀ, ਅਚਾਨਕ ਹਨੇਰੀ ਆਈ ਤੇ ਸਾਡਾ ਟੈਂਟ ਪੱਟਿਆ ਗਿਆ, ਕੁਝ ਕੁ ਛਿੱਟਾਂ ਜਿਹੀਆਂ ਵੀ ਪੈ ਗਈਆਂ।
ਹੂੰ ਹੂੰ
ਮਤਲਬ ਇਹ ਵੀ ਮਾਲਵੇ ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਤੇਜ਼ ਹਵਾ ਚੱਲੀ ਆ, ਕੁਝ ਕੁ ਥਾਵਾਂ ਤੇ ਛਿੱਟਾਂ ਪੈ ਗਈਆਂ। ਇਸ ਵੇਲੇ ਬੱਦਲਵਾਈ ਆ, ਤਾਰਾ ਕੋਈ ਦਿਸਦਾ ਨਹੀਂ, ਚੰਦ ਦਿਸਦਾ ਨਹੀਂਗਾ ਤੇ ਸ਼ਾਇਦ ਕਣੀਆਂ ਪੈ ਜਾਣਗੀਆਂ।
ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਬਹੁਤ ਮਿਹਰਬਾਨੀ, ਮਿਹਰਬਾਨੀ ਜੀ।